ਨਮਸਕਾਰ ਜੀ ਪਿਆਰੇ ਦਰਸ਼ਕੋ, ਮੈਂ ਸ਼ਮਸ਼ੇਰ ਬੱਗਾ, ਤੁਸੀਂ ਦੇਖ ਰਹੇ ਹੋ R T V one ਤੇ ਅੱਜ ਅਸੀਂ ਇੱਕ ਵਿਸ਼ੇਸ਼ ਗੱਲਬਾਤ ਕਰਨ ਜਾ ਰਹੇ ਹਾਂ, ਜਿਹੜੇ ਸਾਡੇ ਨਾਲ ਮੇਰੇ ਦੋਸਤ ਪ੍ਰਕਾਸ਼ ਸਿੰਘ ਹੈ, ਜੋ ਕਿ ਰਿਟਾਇਰ ਸੁਪਰਡੈਂਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ, ਜਿਹੜੇ ਕਿ ਬਹੁਤ ਹੀ ਵਧੀਆ ਇਨਸਾਨ ਨੇ ਤੇ ਆਪਣੀ ਜ਼ਿੰਦਗੀ ਦੇ ਦੌਰਾਨ ਬਹੁਤ ਸਾਰੇ ਅੱਛੇ ਕੰਮ ਕੀਤੇ ਨੇ ਤੇ ਜਿਹਦੇ ਕਰਕੇ ਕਾਫੀ ਜਿਹੜੇ ਮਸ਼ਹੂਰ ਨੇ ਤੇ ਨਾਲ ਦੀ ਨਾਲ ਲਿਖਣ ਦਾ ਸ਼ੌਂਕ ਵੀ ਰੱਖਦੇ ਸੀਗੇ, ਗੀਤ ਲਿਖੇ ਕਾਫੀ ਇਹਨਾਂ ਵੱਲੋਂ। ਗੱਲਬਾਤ ਕਰਾਂਗੇ ਕੁਛ ਪਿਛਲੇ ਸਮੇਂ ਦੇ ਦੌਰਾਨ ਕਿਵੇਂ ਵਿਆਹ ਸ਼ਾਦੀਆਂ ਹੁੰਦੀਆਂ ਸੀਗੀਆਂ, ਪਿਛਲੇ ਸਮੇਂ ਦੇ ਵਿੱਚ ਅਖਾੜੇ ਕਿੱਦਾਂ ਲੱਗਦੇ ਸੀ, ਕਿਵੇਂ ਦੇ ਗਾਣੇ ਹੁੰਦੇ ਸੀਗੇ, ਕਿਵੇਂ ਦੇ ਗੀਤ ਹੁੰਦੇ ਸੀਗੇ, ਇਹਦੇ ਸੰਬੰਧ ਦੇ ਵਿੱਚ। ਤੇ ਨਮਸਕਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਹੈ ਜੀ?
ਹਾਂਜੀ, ਕਿਰਪਾ ਸਰ।
ਅੱਛਾ, ਤੁਸੀਂ ਆਪਾਂ ਤੁਹਾਨੂੰ ਦੱਸ ਦਿੱਤਾ ਵੀ ਤੁਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਚੁਤਾਲੀ ਸਾਲ ਨੌਕਰੀ ਕੀਤੀ ਹੈ ਤੇ ਉਹਦੇ ਬਾਅਦ ਰਿਟਾਇਰ ਹੋਣ ਤੋਂ ਬਾਅਦ ਅੱਜ ਕੱਲ੍ਹ ਖਰੜ ਵਿਖੇ ਰਹਿ ਰਹੇ ਆ।
ਜੀ ਹਾਂਜੀ ਸਰ। ਹਾਂਜੀ। ਹਾਂਜੀ।
ਤੇ ਹੋਰ ਸੁਣਾਓ, ਪਰਿਵਾਰ ਕਿੱਦਾਂ ਦੀ, ਚਾਲੀ ਸਾਲ ਜਿਹੜੇ ਆ ਠੀਕ ਨਿਕਲੇ ਆ?
ਆ ਕਿਰਪਾ ਤੁਹਾਡੀ, ਬਹੁਤ ਕਿਰਪਾ ਪਰਮਾਤਮਾ ਦੀ।
ਅੱਛਾ, ਠੀਕ ਹੈ।
ਠੀਕ ਹੈ ਜੀ।
ਤੇ ਦੂਜੀ ਗੱਲ ਇਹ ਦੱਸੋ ਮੈਨੂੰ ਵੀ ਜਦੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੁਸੀਂ ਨੌਕਰੀ ਸ਼ੁਰੂ ਕੀਤੀ ਹੈ, ਇੱਕੋ ਹੀ ਜਗ੍ਹਾ 'ਤੇ ਨੌਕਰੀ ਕੀਤੀ ਹੈ ਕਿ ਕਿਤੇ ਬਦਲੀਆਂ ਬਦਲੀਆਂ ਵੀ ਹੋਈਆਂ?
ਨਹੀਂ, ਬਦਲੀਆਂ ਦੋ ਤਿੰਨ ਕੁ ਥਾਂ 'ਤੇ ਹੋਈਆਂ, ਪਰ ਕਿਤੇ ਨਹੀਂ ਹੋਏ। ਸਾਡਾ ਇੱਕ ਚੌਦਾਂ ਸੈਕਟਰ ਦੇ ਵਿੱਚ ਅਸੀਂ ਰਹੇ ਹਾਂ ਅਤੇ ਉੱਥੇ ਹੀ ਉਹੀ ਡਿਪਾਰਟਮੈਂਟ 'ਚ ਕੰਮ ਰਿਹਾ।
ਅੱਛਾ,
ਅਕਾਊਂਟ ਬ੍ਰਾਂਚ 'ਚ ਮੇਰੀ ਸਾਰੀ ਜ਼ਿੰਦਗੀ ਬਹੁਤੀ ਲੰਘੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਛੇ ਨੰਬਰ ਹੋਸਟਲ 'ਤੇ ਆਪਣੇ ਅਕਾਊ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਐਟਮ ਬਲੋਕ 'ਚ ਬਹੁਤੀ ਨੌਕਰੀ ਮੇਰੀ ਉੱਥੇ ਹੀ।
ਅੱਛਾ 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 ਅੱਛਾ। ਵੈਸੇ ਤੁਸੀਂ ਕਹਿੰਦੇ ਹੁੰਦੇ ਵੀ ਚੰਡੀਗੜ੍ਹ ਜਿੰਨੇ ਵੀ ਲੋਕ ਰਹਿੰਦੇ ਆ, ਹੁੰਦੇ ਜ਼ਿਆਦਾਤਰ ਪਿੰਡਾਂ ਵਾਲੇ ਹੀ ਆ ਉਹ, ਅਤੇ ਤੁਸੀਂ ਵੀ ਪਿੰਡ ਤੋਂ ਹੀ ਬਿਲੋਂਗ ਕਰਦੇ ਸੀ?
ਹੂੰ। ਹਾਂਜੀ, ਮੈਂ ਪਿੰਡ ਖਨਿਆਣ ਤੋਂ, ਡਿਸਟ੍ਰਿਕਟ ਫਤਿਹਗੜ੍ਹ ਤੋਂ ਕਰਦਾ ਬਿਲੋਂਗ।
ਅੱਛਾ,
ਬਥੇਰੇ ਚੰਡੀਗੜ੍ਹ ਵਸੇ ਹੀ ਉੱਥੇ ਆ ਸਰ।
ਹਾਂ,
ਪਿੰਡਾਂ ਨੂੰ ਉਜਾੜ ਕੇ ਉੱਥੇ ਚੰਡੀਗੜ੍ਹ ਵਸਿਆ। ਪਿੰਡਾਂ ਦੇ ਲੋਕ ਇੱਥੇ ਆਉਂਦੇ ਨੇ, ਸਰਵਿਸਾਂ ਕਰਦੇ ਨੇ।
ਅੱਛਾ, ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਨਾਲ ਦੀ ਨਾਲ ਤੁਸੀਂ ਲਿਖਣ ਦਾ ਸ਼ੌਂਕ ਵੀ ਰੱਖਦੇ ਨੇ, ਮੈਂ ਤੁਹਾਡੀ ਪ੍ਰੋਫਾਈਲ ਦੇ ਵਿੱਚ ਦੇਖਿਆ ਕਿ ਤੁਸੀਂ ਕਿਵੇਂ ਇਹ ਨਾਲ ਨਾਲ ਤੁਸੀਂ ਨੌਕਰੀ ਦੇ ਨਾਲ ਨਾਲ ਇਹ ਸ਼ੌਂਕ ਕਿਵੇਂ ਪੈਦਾ ਹੋਇਆ ਤੁਹਾਨੂੰ?
ਹਾਂ ਸਰ, ਇਹ ਪੁਰਾ ਜਦੋਂ ਮੈਂ ਆਪਣਾ ਆ ਚੰਡੀਗੜ੍ਹ ਆਇਆ, ਉਦੋਂ ਮੈਂ ਦੇਖਿਆ ਵੀ ਮੈਂ ਇੱਥੇ ਮਾਹੌਲ ਬਹੁਤ ਵਧੀਆ ਲੱਗਿਆ ਅਤੇ ਮੈਂ ਕਰਦਾ ਰਿਹਾ।
ਬਿਲਕੁਲ।
ਫਿਰ ਬਾਕੀ ਮੈਨੂੰ ਸ਼ੌਂਕ ਮੈਨੂੰ ਥੋੜ੍ਹੀ ਉਮਰ ਤੋਂ ਹੀ ਲੱਗ ਗਿਆ ਸੀਗਾ।
ਹੂੰ,
ਮੈਂ ਅੱਠਵੀਂ ਦੇ ਵਿੱਚ ਕਿਤੇ ਪੜ੍ਹਦਾ ਹੋਣਾ, ਜਦੋਂ ਕਿ ਮੈਂ ਪ੍ਰੋਗਰਾਮ ਦੇਖੇ, ਕਿਤੇ ਗਾਉਣੇ ਵਾਲਿਆਂ ਨੂੰ ਦੇਖਿਆ, ਮੈਨੂੰ ਚੰਗੇ ਲੱਗੇ, ਉਹਨਾਂ ਦੇ ਅਖਾੜੇ ਬਹੁਤ ਚੰਗੇ ਲੱਗਦੇ ਰਹੇ।
ਬਿਲਕੁਲ। ਹੂੰ,
ਫਿਰ ਮੈਂ ਦੇਖਦਾ ਵੀ ਰਿਹਾ, ਨੇੜੇ ਦੇ ਸਾਡੇ ਗਾਇਕ ਵੀ ਹੋ ਰਹੇ ਨੇ ਸਾਡੇ ਨੇੜੇ ਏਰੀਏ ਦੇ।
ਅੱਛਾ। ਹੂੰ। ਵੈ ਅੱਛਾ, ਇੱਕ ਗੱਲ ਹੋਰ ਹੈ, ਤੁਸੀਂ ਪ੍ਰਕਾਸ਼ ਜੀ ਪਹਿਲਾਂ ਗੱਲਾਂ ਕਲਾਕਾਰੀ ਜਿਹੜੀ ਸੀਗੀ ਉਹ ਜਿਵੇਂ ਕੁਲਦੀਪ ਮਾਣਕ, ਯਮਲਾ, ਕਈ ਚ ਕਲਾਕਾਰਾਂ ਦੀ ਗੱਲ ਕਰੀਏ ਤਾਂ ਸਰਦੂਲ ਸਿਕੰਦਰ, ਹੋਰ ਉਹਨਾਂ ਦੀ ਜਿਹੜੀ ਗਾਇਕੀ ਸੀਗੀ ਉਹ ਕਲਚਰ ਦੇ ਨਾਲ ਹੀ ਰਿਲੇਟਡ ਸੀ ਜ਼ਿਆਦਾ।
ਜੀ ਜੀ ਜੀ। ਹੁਣ ਜਿਨ੍ਹਾਂ ਦੇ ਵਿੱਚੋਂ ਕੁਲਦੀਪ ਮਾਣਕ ਨੂੰ ਮੈਂ ਪਹਿਲਾਂ ਲੈਂਦਾ, ਕੁਲਦੀਪ ਮਾਣਕ ਦੀਆਂ ਕਲੀਆਂ ਬਹੁਤ ਵਧੀਆ, ਜਿਹੜਾ ਜਿਹੜਾ ਕਦੇ ਪਹਿਲਾਂ ਹੋਰ ਡਿਊਟ ਗੀਤਾਂ ਚੱਲਦੇ ਤੇ ਅਤੇ ਅੱਜ ਉਹ ਮਾਣਕ ਦੇ ਕਰਕੇ ਉਹਨਾਂ ਨੇ ਇਹ ਵੱਖਰਾ ਚਲਾਇਆ ਢੰਗ, ਠੀਕ ਹੈ।
ਹੂੰ, ਕਲੀਆਂ। ਬਿਲਕੁਲ। ਬਿਲਕੁਲ ਬਿਲਕੁਲ।
ਅਤੇ ਉਹ ਤੋਂ ਬਾਅਦ ਸਦੀਕ ਮੁਹੰਮਦ ਸਦੀਕ ਹੋਰੀ ਹੋ ਗਏ ਅਤੇ ਸਰਦੂਲ ਸਿਕੰਦਰ ਹੋਣੀ ਹੋ ਗਏ। ਮੈਂ ਉਹਨਾਂ ਨੂੰ ਮਿਲਿਆ ਵੀ ਹੈਗਾ ਸਰ, ਅਸਲੀ 'ਚ ਮਿਲਿਆ, ਨਾ ਕਿ ਮੈਂ ਝੂਠ ਬੋਲਦਾ।
ਅੱਛਾ ਜੀ।
ਮੈਂ ਮਿਲਿਆ ਮਾਣਕ ਨੂੰ ਵੀ ਮਿਲਿਆ, ਮੈਂ ਮਾਣਕ ਮੇਰੇ ਘਰ ਵੀ ਆਏ, ਠੀਕ ਹੈ।
ਅੱਛਾ। ਅੱਛਾ ਜੀ, ਅੱਛਾ।
ਅਤੇ ਮੈਨੂੰ ਉਹਨਾਂ ਕਰਕੇ ਬਹੁਤ ਸ਼ੌਂਕ ਜਿਹਾ ਜਾਗ ਪਿਆ ਅਤੇ ਮੈਂ ਲਿਖਦਾ ਲਿਖਦਾ ਅੱਗੇ ਲਿਖਦਾ ਰਿਹਾ।
ਅੱਛਾ, ਚਲੋ। ਜਿਹੜੇ ਉਸ ਵੇਲੇ ਦੇ ਗਾਉਣ ਸੀਗੇ, ਤੁਸੀਂ ਦੇਖਿਆ ਹੋਣਾ ਵੀ ਪਿੰਡਾਂ 'ਚ ਅਖਾੜੇ ਵੀ ਲੱਗਦੇ ਸੀਗੇ।
ਹਾਂਜੀ।
ਮੈਂ ਨਹੀਂ ਕਹਿੰਦਾ ਬਹੁਤੇ ਮਹਿੰਗੇ ਹੁੰਦੇ ਸੀਗੇ, ਕਿਉਂ ਕਿਉਂ ਮਹਿੰਗੇ ਪਤਾ ਕਿਉਂ ਨਹੀਂ ਹੁੰਦੇ ਹੋਣੇ? ਹਾਂ।
ਹਾਂ, ਉਹ ਉਸ ਟਾਈਮ 'ਚ ਗਾਇਕ ਤੇ ਜਿਹੜੇ ਬਹੁਤ ਘੱਟ ਹੁੰਦੇ ਸੀ ਸਰ, ਅਤੇ ਗਾਇਕ ਘੱਟ ਹੋਣ ਕਰਕੇ ਅਤੇ ਉਹ ਹਰ ਇੱਕ ਦੋ ਪੈਸੇ ਵਾਲੇ ਲੈ ਜਾਂਦੇ ਤੇ, ਪਰ ਇਹ ਆ ਵੀ ਕੱਲ੍ਹ ਥੋੜ੍ਹੇ ਪੈਸੇ ਨਾਲ ਸਰਦਾ ਸੀਗਾ।
ਬਿਲਕੁਲ। ਪਰ ਖੁਸ਼ ਕਰ ਦਿੰਦੇ ਸੀ ਲੋਕਾਂ ਨੂੰ।
ਹਾਂ, ਖੁਸ਼ ਕਰ ਦਿੰਦੇ ਲੋਕਾਂ ਨੂੰ।
ਇਹ ਇੱਕ ਗੱਲ ਹੋਰ ਮੰਨ ਸਕਦੇ ਆਪਾਂ, ਮਨੋਰੰਜਨ ਦੇ ਸਾਧਨ ਬਹੁਤ ਘੱਟ ਹੁੰਦੇ ਸੀ।
ਬਹੁਤ ਘੱਟ ਤੇ ਸਾਧਨ, ਬਹੁਤ ਘੱਟ ਤੇ ਥੋੜ੍ਹੇ ਬੰਦਿਆਂ ਦੇ ਵਿੱਚ ਤੇ ਅਤੇ ਉਹਦੇ ਕਰਕੇ ਉਹਨਾਂ ਦੀ ਵੈਲਿਊ ਜੈ ਜੈਕਾਰ ਵੀ ਹੁੰਦੀ ਸੀ।
ਅੱਛਾ। ਇੱਕ ਗੱਲ ਹੋਰ ਸੀਗੀ, ਜੇ ਕਦੇ ਪਹਿਲੇ ਵੈ ਵੈਸੇ ਤਾਂ ਦੂਰ ਸੰਚਾਰ ਦੇ ਸਪਾ ਪ੍ਰਬੰਧ ਹੈ ਹੀ ਨਹੀਂ ਸੀਗੇ, ਅਤੇ ਪਤਾ ਲੱਗ ਜਾਂਦਾ ਸੀ ਦੂਰ ਦੂਰ ਤੱਕ ਕਿਸੇ ਨੇ ਇੱਕ ਦੂਜੇ ਤੋਂ ਵੀ ਯਾਰ ਫਲਾਣੀ ਜਗ੍ਹਾ ਅੱਜ ਅਖਾੜਾ ਲੱਗਣਾ।
ਹੂੰ। ਹਾਂਜੀ, ਦਸ ਦਸ ਕਿਲੋਮੀਟਰ ਤੋਂ ਸਰ ਪਤਾ ਲੱਗ ਜਾਂਦਾ ਸੀ ਵੀ ਹਾਂ ਇੱਥੇ ਅਖਾੜਾ ਲੱਗਣਾ, ਲੋਕੀ ਜਾਂਦੇ ਆ।
ਹੂੰ।
ਮੈਂ ਵੀ ਜਿਨ੍ਹਾਂ 'ਚੋਂ ਸਕੂਲ 'ਚੋਂ ਭੱਜ ਕੇ ਅਸੀਂ ਵੀ ਦੇਖਣ ਗਏ ਆ।
ਅੱਛਾ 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 ਅੱਛਾ। ਹਾਂ, ਨਹੀਂ ਸਹੀ ਗੱਲ ਹੈ।
ਹਾਂਜੀ।
ਵੈਸੇ ਮੈਂ ਆਪਣਾ ਤੁਸੀਂ ਚੁਤਾਲੀ ਸਾਲ ਪਹਿਲਾਂ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਹੋ ਸਕਦਾ ਵੀ ਬਚਪਨ ਜਿਹੜਾ ਤੁਹਾਡਾ ਹੋਣਾ, ਕਿਹੜੇ ਸੰਨ ਦੇ ਵਿੱਚ ਤੁਹਾਡਾ ਜਨਮ ਹੋਇਆ?
ਮੇਰਾ ਉੱਨੀ ਸੌ ਸੱਠ ਦੇ ਵਿੱਚ ਆ
ਸੱਠ ਦੇ ਵਿੱਚ ਤੁਹਾਡਾ ਜਨਮ ਹੋਇਆ, ਅਤੇ ਕਹਿਣ ਦਾ ਮਤਲਬ ਹੈ ਵੀ ਤੁਸੀਂ ਉਮਰ ਕਾਫੀ ਉਮਰ ਤੁਸੀਂ ਭੋਗ ਚੁੱਕੇ ਹੈ।
ਜੀ।
ਅਤੇ ਆਪਣੀ ਉਸ ਵੇਲੇ ਦੇ ਵਿੱਚ ਮੈਂ ਕਹਿੰਦਾ ਲੜਾਈ ਵੀ ਹੋਈ ਹੈ, ਪਾਕਿਸਤਾਨ ਨਾਲ ਲੜਾਈ ਵੀ ਹੋਈ ਹੈ, ਅਤੇ ਉਹ ਵੀ ਤੁਸੀਂ ਦੇਖੀ ਹੈ, ਆਤੰਕਵਾਦ ਵੀ ਦੇਖਿਆ,
ਹਾਂ, ਛਿਆਹਠ ਸਾਲ ਦੇ ਹੋ ਗਏ ਸਰ। ਜੀ ਜੀ, ਹਾਂਜੀ ਹਾਂਜੀ। ਜੀ, ਇਕਹੱਤਰ ਦੀ ਹੋਈ, ਇਕਹੱਤਰ, ਚੁਰਾਸੀ, ਇਕਹੱਤਰ ਸਾਰਾ ਇਹ ਦੇਖਿਆ।
ਸਾਰਾ ਕੁਝ ਹੰਢਾਇਆ ਤੁਸੀਂ ਹੁਣ।
ਹਾਂ, ਹਾਂਜੀ ਹਾਂਜੀ।
ਅੱਛਾ, ਹੁਣ ਤੱਕ ਕਿਆ ਤੁਸੀਂ ਹੁਣ ਕਰੋਨਾ ਫਰੋਨਾ ਸਭ ਕੁਛ ਤੁਸੀਂ ਦੇਖ ਚੁੱਕੇ।
ਦੇਖੇ ਜੀ, ਦੇਖੇ, ਸਟੇਜਾਂ ਸਾਰੀਆਂ ਦੇਖੀਆਂ ਸਰ।
ਹਾਂ, ਅਤੇ ਪਰ ਹਾਂ।
ਕਰੋਨਾ ਹੋ ਗਿਆ, ਚੁਰਾਸੀ ਦੇ ਦੰਗੇ ਹੋ ਗਏ, ਇਕਹੱਤਰ ਦੀ ਲੜਾਈ ਹੋ ਗਈ, ਇਹ ਸਾਰੇ ਦੇਖੇ।
ਠੀਕ ਹੈ। ਅੱਛਾ, ਜਿਹੜੇ ਤੁਸੀਂ ਗੀਤ ਤੁਸੀਂ ਲਿਖਦੇ ਸੀਗੇ, ਉਹਨਾਂ ਗੀਤਾਂ ਦੇ ਵਿੱਚੋਂ ਕੋਈ ਗੀਤ ਰਿਕਾਰਡ ਵੀ ਹੋਇਆ ਕਿਸੇ ਕੋਲ?
ਹਾਂਜੀ ਹਾਂ, ਗੀਤ ਪਹਿਲਾਂ ਮੇਰਾ ਇੱਕ ਨੇਕੀ ਕਾਤਲ ਪੰਜਾਬੀ ਸਿੰਗਰ ਤੇ ਉਹ ਉਹਨਾਂ ਨੇ ਮੇਰਾ ਕਰ- ਕਰਵਾਇਆ ਸੀਗਾ, ਅਤੇ ਉਹ ਤੋਂ ਬਾਅਦ ਫਿਰ ਮੈਂ ਛੱਡ ਗਿਆ, ਮੈਂ ਆਪਣੀ ਯੂਨੀਵਰਸਿਟੀ 'ਚ ਆ ਗਿਆ, ਨੌਕਰੀ ਲੱਗ ਗਿਆ।
ਬਿਲਕੁਲ।
ਪਰ ਰਿਟਾਇਰ ਹੋਣ ਤੋਂ ਬਾਅਦ ਮੈਂ ਫਿਰ ਦੁਬਾਰਾ ਇੱਥੇ ਆਇਆ ਅਤੇ ਇਹ ਗੀਤਾਂ ਨੂੰ ਲੈ ਕੇ ਮੈਂ ਲਿਖਣਾ ਸ਼ੁਰੂ ਕੀਤਾ, ਜਿਨ੍ਹਾਂ ਨੇ ਕੁਛ ਬੰਦਿਆਂ ਨੇ ਮੇਰੇ ਰਿਕਾਰਡ ਕਰਵਾਏ ਨੇ, ਜਿਨ੍ਹਾਂ ਦੇ ਵਿੱਚੋਂ ਹਰਦੇਵ ਮੋਹਾਲੀ ਅਤੇ ਰਾਜ ਰਾਜੀ ਮਕੜੋਨਾ ਅਤੇ ਮਹਿ ਧਰਮਿੰਦਰ ਗਲ ਗਹਿਲੋਤ, ਇੱਕ ਦੋ ਬੰਦੇ ਹੋਰ ਵੀ ਨੇ ਜਿਨ੍ਹਾਂ ਨੇ ਕੀਤੇ ਨੇ ਗਾਏ ਨੇ।
ਹੂੰ। ਗੀਤ ਰਿਕਾਰਡ ਹੋਏ। ਜੀ। ਹੂੰ। ਅੱਛਾ, ਇਹ ਕਲਾਕਾਰ ਜਿਨ੍ਹਾਂ ਨੇ ਤੁਹਾਡੇ ਗਾਣੇ ਜਿਹੜੇ ਗਾਏ ਨੇ।
ਹਾਂਜੀ।
ਅੱਛਾ, ਇੱਕ ਗੱਲ ਹੋਰ ਹੈ, ਉਸ ਵੇਲੇ ਜਦੋਂ ਵਿਆਹ ਸ਼ਾਦੀ ਹੁੰਦੀ ਸੀਗੀ, ਬੜੇ ਘੱਟ ਖਰਚੇ ਦੇ ਵਿੱਚ, ਸੀਮਿਤ ਖਰਚੇ ਦੇ ਵਿੱਚ ਹੀ ਵਿਆਹ ਹੋ ਜਾਂਦਾ ਸੀਗਾ। ਮੈਂ ਤਾਂ ਕਹਿੰਦਾ ਵੀ ਉਸ ਵੇਲੇ ਤਾਂ ਕਾਰਾਂ ਵੀ, ਮਰੂਤੀ ਕਾਰ ਵੀ ਪੁਰਾਣੇ ਸਮੇਂ ਦੀ ਉਹ ਚੱਲਦੀ ਆ ਰਹੀ ਹੈ।
ਹਾਂਜੀ।
ਮਹਿੰਗੀਆਂ ਗੱਡੀਆਂ ਵੀ ਨਹੀਂ ਹੁੰਦੀਆਂ ਸੀ ਬਹੁਤੀਆਂ।
ਅਤੇ ਪਰ ਲੇਕਿਨ ਜਿਵੇਂ ਤੁਸੀਂ ਦੱਸਿਆ ਵੀ ਉਸ ਵੇਲੇ ਜਿਹੜੇ ਵਿਆਹਾਂ ਦੇ ਵਿੱਚ ਜ਼ਿਆਦਾਤਰ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਹੁੰਦਾ ਸੀ, ਰੇਡੀਓ ਹੁੰਦਾ ਸੀ, ਲਾਊਡ ਸਪੀਕਰ ਜਿਹਨੂੰ
ਹਾਂ, ਉਦੋਂ ਸ- ਆਪਣੇ ਸਪੀਕਰ ਹੁੰਦੇ ਦੇ ਉੱਪਰ, ਛੱਤਾਂ ਦੇ ਉੱਪਰ ਲੱਗਦੇ ਤੇ ਮੰਜੇ ਜੋੜ ਕੇ ਮੰਜੇ ਜੋੜ ਕੇ ਲਾਉਂਦੇ ਸੀ ਅਤੇ ਉਹਨਾਂ ਉਸ ਉਹ ਟਾਈਮ ਬਹੁਤ ਅੱਛਾ ਸੀਗਾ ਸਰ।
ਮੰਜੇ ਮੰਜੇ ਜੋੜ ਕੇ ਮੰਜੇ ਜੋੜ ਕੇ। ਹਾਂਜੀ ਹਾਂਜੀ। ਵਧੀਆ ਸੀਗਾ।
ਠੀਕ ਹੈ, ਅਤੇ ਅੱਜ ਦੇ ਟਾਈਮ 'ਚ ਲੱਖਾਂ ਰੁਪਇਆ ਲੱਗਦੇ ਨੇ, ਪਰ ਕੁਝ ਆਰਟਿਸਟ ਹੋਣਗੇ ਅੱਛੇ, ਪਰ ਕੁਛ ਤਾਂ ਮਤਲਬ ਟਾਈਮ ਟਪਾਉ ਨੇ ਉਹ ਨਹੀਂ।
ਬਸ ਜਾਣੀ ਕਿ ਢਾਲ ਢਮੱਕਾ ਗਾਣਾ ਵੀ ਰੌਲਾ ਪਾ ਕੇ ਚੱਲ ਜਾਂਦੇ ਆ।
ਹਾਂ ਹਾਂ ਠੀਕ ਆ। ਰੌ ਰਾਮ ਰੌਲਾ ਅੱਜ ਜ਼ਿਆਦਾ, ਉਦੋਂ ਮਿਊਜ ਮਿਊਜ਼ਿਕ ਬਹੁਤ ਵਧੀਆ ਹੁੰਦਾ ਸਰ।
ਹੂੰ।
ਕੁਲਦੀਪ ਮਾਣਕ ਐਚ ਐਮ ਬੀ ਦੇ ਰਿਕਾਰਡ ਸੁਣ ਲਓ ਤੁਸੀਂ, ਉਹਨਾਂ ਮਿਊਜ਼ਿਕ ਕਿੰਨਾ ਵਧੀਆ, ਅਤੇ ਅੱਜ ਦੇ ਸੁਣ ਲਿਓ ਉਹ ਕਿੰਨਾ ਉਹ।
ਅੱਛਾ, ਤੁਸੀਂ ਤੇ ਸੁਣਿਆ ਹੋਣਾ ਕਿ ਚਮਕੀਲਾ ਹੋਇਆ ਉਸ ਆਪਣੇ ਸਮੇਂ ਸਭ ਤੋਂ ਮਸ਼ਹੂਰ, ਅਤੇ ਉਹ ਕਹਿੰਦੇ ਵੀ ਇੱਕ ਢੋਲਕੀ ਅਤੇ ਇੱਕ ਤੂੰਬੀ, ਤਿੰਨ ਸਾਜ਼ਾਂ ਦੇ ਨਾਲ ਹੀ ਅੱਜ ਦੇਖ ਲਓ ਵੀ ਕਿੰਨਾ ਮਕਬੂਲ ਹੋਇਆ ਸੀ ਉਸ ਵੇਲੇ।
ਹਾਂਜੀ ਹਾਂਜੀ ਹਾਂ। ਹਾਂ ਨਾ ਨਹੀਂ, ਬਹੁਤ ਮਕਬੂਲ ਹੋਇਆ। ਚਮਕੀਲਾ ਵੀ ਦੇ ਨਾਲ ਵੀ ਮੇਰੀ ਮੁਲਾਜ਼ਮਦਾਰੀ ਰਹੀ ਹੈ।
ਅੱਛਾ।
ਠੀਕ ਹੈ, ਅਤੇ ਉਹ ਟਿੱਕੀ ਹੈ ਉਹਦੇ ਨਾਲ, ਉਹਨਾਂ ਨਾਲ ਵੀ ਮੇਰੀ ਮੁਲਾਜ਼ਮਦਾਰੀ ਰਹੀ ਆ ਅਤੇ ਮਿਲਦੇ ਰਹੇ ਹਾਂ।
ਠੀਕ ਹੈ।
ਅਤੇ ਉਹ ਤੋਂ ਬਾਅਦ ਮੈਂ ਮੇਰੇ ਫਾਦਰ ਸਾਹਿਬ ਨੇ ਇੱਕੋ ਗੱਲ ਕਹੀ ਸੀ ਵੀ ਜਾਂ ਕਿਸੇ ਦਾ ਬਣ ਜਾਓ ਜਾਂ ਕਿਸੇ ਨੂੰ ਬਣਾ ਲਓ।
ਬਿਲਕੁਲ ਬਿਲਕੁਲ।
ਠੀਕ ਹੈ, ਅਤੇ ਉਹ ਤੋਂ ਬਾਅਦ ਫਿਰ ਮੈਂ ਉਹਨਾਂ ਥੋੜ੍ਹਾ ਕ ਮੈਨੂੰ ਚਮਕੀਲੇ ਨੇ ਦੱਸਤਾ ਵੀ ਮੈਂ ਗੀਤ ਲਿ ਗਾਉਣਾ ਗਾਉਣੇ ਆਪਣੇ ਗਾਉਂਦਾ ਵੀ ਹਾਲੇ, ਕਿਉਂਕਿ ਸ਼ੁਰੂ ਸ਼ੁਰੂਆਤ ਉਹਦੀ।
ਬਿਲਕੁਲ।
ਅਤੇ ਫਿਰ ਕਹਿੰਦਾ ਵੀ ਮੈਂ ਕਿਹਾ ਵੀ ਚੱਲ ਮੈਂ ਆਪਣੇ ਨੇਕੀ ਕਾਤਲ ਨਾਲ ਜੁੜਿਆ, ਫਿਰ ਉਹਨਾਂ ਨੇ ਮੇਰਾ ਰਿਕਾਰਡ ਕਰਾਏ ਅਤੇ ਉਹ ਤੋਂ ਬਾਅਦ ਮੇਰੀ ਨੌਕਰੀ ਵੀ ਇੱਧਰ ਚੱਲਦੀ ਰਹੀ, ਮੈਂ ਫਿਰ ਪਿੱਛੇ ਵੀ ਹਟ ਗਿਆ।
ਹੂੰ।
ਮੇਰਾ ਵਿਆਹ ਹੋ ਗਿਆ ਚੁਰਾਸੀ 'ਚ, ਫਿਰ ਥੋੜ੍ਹੇ ਕੁ ਉਹਦੇ ਕਰਕੇ ਮੈਂ ਪਿੱਛੇ ਹਟਣਾ ਪਿਆ ਮੈਨੂੰ।
ਅੱਛਾ। ਨਾ ਕਿਤੇ ਘਰ ਦੇ ਘਰ ਵਾਲੀ ਨੇ ਨਹੀਂ ਕਹਿਤਾ ਵੀ ਗਾਣੇ ਨਹੀਂ ਲਿਖਣੇ?
ਨਹੀਂ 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 ਨਹੀਂ, ਉਹਨਾਂ ਨੇ ਤਾਂ ਨਹੀਂ ਕਿਹਾ, ਪਰ ਮੈਂ ਆਪਣੀ ਡਿਊਟੀ ਮੇਰੀ ਇਹੋ ਜਿਹੀ ਸੀ, ਮੈਂ ਡਿਊਟੀ ਦੇ ਵਿੱਚ ਬਹੁਤ ਉੱਥੇ ਰਿਹਾ।
ਅੱਛਾ। ਹੂੰ, ਸਹੀ ਗੱਲ ਹੈ ਜੀ।
ਹਾਂ, ਕੰਮ ਕਰਨ ਕਰਕੇ ਮੈਂ।
ਅੱਛਾ, ਸ਼ੌਂਕ ਸੀਗਾ ਕਾਫੀ ਅਖਾੜੇ ਦੇਖਣ ਦਾ, ਸੁਣਨ ਦਾ।
ਹਾਂਜੀ ਹਾਂਜੀ, ਮੈਂ ਦੇਖੇ ਨੇ ਚਮਕੀਲੇ ਦੇ ਵੀ ਅਖਾੜੇ ਦੇਖੇ ਆ ਅਤੇ ਨੇਕੀ ਕਾਤਲ ਦਾ ਅਤੇ ਦੀਦਾਰ ਸੰਧੂ, ਮੈਂ ਸਾਰੇ ਮੇਰੇ ਚਹੇਤੇ ਕਲਾਕਾਰ ਨੇ।
ਸਾਡੇ ਰੋਪੜ ਦੇ ਵੀ ਕਲਾਕਾਰ ਕਾਫੀ ਮਸ਼ਹੂਰ ਹੋਏ ਕਈ ਵੀ, ਜਿਵੇਂ ਕਿ ਇਹਦੇ ਸੁਰਜੀਤ ਸੁਰਜੀਤ ਬਿੰਦਰਖੀਆ।
ਮੁਹੰਮਦ ਸਦੀਕ, ਹਾਂਜੀ, ਹੈ ਕਿਹੜਾ?
ਸੁਰਜੀਤ ਬਿੰਦਰਖੀਆ।
ਹਾਂਜੀ ਹਾਂਜੀ, ਉਹ ਤਾਂ ਬਹੁਤ ਵਧੀਆ ਹੈਗਾ, ਹਾਂਜੀ।
ਆਹ ਸਾਡੇ ਦਫ਼ਤਰ ਦੇ ਸਾਹਮਣੇ ਕੋਠੀ ਹੋਇਆ ਕਰਦੀ ਸੀ।
ਠੀਕ ਹੈ ਠੀਕ ਹੈ, ਬਹੁਤ ਵਧੀਆ, ਖੁਸ਼ੀ ਹੈ, ਠੀਕ ਹੈ।
ਪਰ ਲੇਕਿਨ ਆਹ ਸਾਡਾ ਰੋਪੜ ਦਾ ਜਿਹੜਾ ਸਰਕਾਰੀ ਕਾਲਜ ਹੈ, ਇਹ ਨਾ ਇਹਨੇ ਵੀ ਪਤਾ ਨਹੀਂ ਕਿੰਨੇ ਕਲਾਕਾਰਾਂ ਨੂੰ ਜਨਮ ਦਿੱਤਾ।
ਹਾਂਜੀ, ਬਹੁਤ ਵਧੀਆ, ਅੱਛੀ ਬਾਤ ਹੈ।
ਆਹ ਜਿਹੜੇ ਸਾਡੇ ਬੱਬੂ ਮਾਨ ਸਰ, ਤੁਹਾਡੇ ਕਿਆ ਨਾਮ ਤੁਹਾਡਾ, ਅਮਰ ਨੂਰੀ, ਕਰਮਾ ਰੋਪੜ ਵਾਲਾ, ਪਵਨ ਪਰਦੇਸੀ, ਭਵਿੰਦਰ ਗਿੱਲ,
ਹਾਂਜੀ ਹਾਂਜੀ। ਹਾਂ, ਸਤਿੰਦਰ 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 ਕਿਹੜਾ ਹੈ? ਸਤਿੰਦਰ ਆਪਣਾ ਸਰ ਸਰਤਾਜ, ਉਹ ਵੀ ਸਾਡੇ ਪੰਜਾਬ ਯੂਨੀਵਰਸਿਟੀ ਪੜ੍ਹ ਕੇ ਗਿਆ ਹੋਇਆ ਸਰ।
ਸਤਿੰਦਰ ਸਰਤਾਜ। ਅੱਛਾ ਅੱਛਾ, ਉਹ ਨਾਲੇ ਉਹ ਤਾਂ ਕਹਿੰਦੇ ਟੀਚਰ ਵੀ ਸੀਗਾ।
ਹਾਂ, ਉਹ ਹਾਂ, ਟੀਚਰ ਮੈਂ ਨਹੀਂ ਕਹਿ ਸਕਦਾ, ਮੈਨੂੰ ਇੰਨਾ ਨੌਲੇਜ ਨਹੀਂ ਸੀ ਉਦੋਂ, ਅਤੇ ਪੜ੍ਹ ਕੇ ਗਿਆ।
ਹਾਂ ਹਾਂ।
ਮਿਊਜ਼ਿਕ ਸਾਡੇ ਡਿਪਾਰਟਮੈਂਟ ਹੈ, ਉੱਥੋਂ ਪੜ੍ਹਦੇ ਰਹੇ।
ਹੂੰ।
ਮੈਂ ਵੀ ਇੱਕ ਟੀਚਰ ਦੇ ਕੋਲ ਜਾਂਦਾ ਰਿਹਾ ਮਾੜਾ ਮੋਟਾ ਸਿੱਖਣ ਲਈ, ਪਰ ਸਟੂ ਉਦੋਂ ਸਟੂਡੈਂਟ ਹੋਣ ਦੇ ਦਾ ਕਰਕੇ ਨਹੀਂ ਪਤਾ ਲੱਗਦਾ ਵੀ ਕੌਣ ਕਿੱਦਾਂ, ਵੀ ਕੱਲ੍ਹ ਨੂੰ ਕੌਣ ਕਿੱਥੇ ਪਹੁੰਚ ਜਾਣਾ ਕਿਸੇ ਨੇ।
ਅੱਛਾ। ਬਿਲਕੁਲ ਬਿਲਕੁਲ ਬਿਲਕੁਲ। ਉਸ ਵੇਲੇ ਕੋਈ ਅੰਦਾਜ਼ਾ ਨਹੀਂ ਸੀਗਾ, ਕਿਉਂਕਿ ਇੱਕ ਤਾਂ ਦੂਰ ਸੰਚਾਰ ਦਾ ਸਾਧਨ ਸਿਰਫ ਦੂਰਦਰਸ਼ਨ ਹੋਇਆ ਕਰਦਾ ਸੀ ਜਲੰਧਰ, ਅਤੇ ਹੋਰ ਕੋਈ ਇਸ ਦਾ ਚੈਨਲ ਨਹੀਂ ਹੁੰਦਾ ਸੀ, ਟੀ ਵੀ ਚੈਨਲ ਕੋਈ।
ਜੀ ਹਾਂਜੀ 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 ਹਾਂ, ਦੂਰਦਰਸ਼ਨ ਜਲੰਧਰ। ਨਹੀਂ ਜੀ, ਨਹੀਂ ਨਹੀਂ, ਦੂਰਦਰਸ਼ਨ ਡੀ ਡੀ ਵਨ ਅਤੇ ਜਲੰਧਰ ਦੂਰਦਰਸ਼ਨ।
ਜਿਹੜਾ ਭਗਵੰਤ ਮਾਨ ਦਾ ਕਹਾਣਾ, ਕਹਿੰਦਾ ਜਿੰਨੇ ਵੀ ਪੰਜਾਬ 'ਚ ਅੱਜ ਕਲਾਕਾਰ ਨਿਕਲੇ ਸਭ ਦੂਰਦਰਸ਼ਨ ਨੇ ਹੀ ਬਣਾਏ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਅਤੇ ਕਈ ਹਾਂਜੀ।
ਉਹਨਾਂ ਦੇ ਪ੍ਰੋਗਰਾਮ ਆਉਂਦੇ ਰਹੇ ਨੇ, ਪੰਜਾਬੀ ਗੀਤ ਆਉਂਦੇ ਨੇ। ਹੁਣ ਨਾਂ ਤਾਂ ਮੇਰੇ ਚੇਤੇ ਨਹੀਂ ਵੀ ਕੀ ਪ੍ਰੋਗਰਾਮ ਦਾ ਨਾਂ ਸੀਗਾ, ਸੁਣਦੇ ਰਹਿੰਦੇ ਅਸੀਂ।
ਹੂੰ। ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਬਹੁਤ ਵਧੀਆ।
ਨਹੀਂ, ਕਾਫੀ ਕਲਾ ਕਲਾਕਾਰ ਲਿਸ਼ਕਾਰਾ ਪ੍ਰੋਗਰਾਮ ਚੱਲਿਆ ਬਹੁਤ।
ਲਸ਼ਕਾਰਾ, ਹਾਂਜੀ ਹਾਂਜੀ ਹਾਂ, ਲਸ਼ਕਾਰੇ ਦੇ ਵਿੱਚ ਬਹੁਤ ਵਧੀਆ ਹੁੰਦੇ ਰਹੇ, ਹਾਂਜੀ।
ਲਿਸ਼ਕਾਰਾ ਪ੍ਰੋਗਰਾਮ ਦੇ ਵਿੱਚ ਕਈ ਕਲਾਕਾਰ, ਅੱਜ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਵੀ ਉਸ ਦੇ ਮੁੱਖ ਹੀਰੋ ਹੁੰਦੇ ਸੀਗੇ ਉਸ ਵੇਲੇ ਦੇ।
ਨਹੀਂ, ਬਹੁਤ ਵਧੀਆ ਉਹਨਾਂ ਦੀਆਂ ਉਹ ਉਹਦੀਆਂ ਕੈਸਟਾਂ, ਜਦ ਕਿ ਉਹਨੂੰ ਕੋਈ ਸੋਚੇ ਵੀ ਮਿੱਠੀਆਂ ਮਿਰਚਾਂ ਜਿਹੜੀਆਂ ਸਰ ਤੁਸੀਂ ਉਹਨਾਂ ਨੂੰ ਕੋਈ ਹੋਰ ਉਹਦੀਆਂ ਨੇ ਅਤੇ ਕੁਲਫੀ ਗਰਮਾ ਗਰਮ, ਉਹਨਾਂ ਨੂੰ ਦੇਖੋ ਤੁਸੀਂ ਲੀਡਰਾਂ ਵਾਂਗੂ ਪੂਰੇ ਬੋਲਦੇ ਨੇ, ਜਦ ਕਿ ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਮੈਂ ਲੀਡਰ ਬਣਨਾ ਜਾਂ ਨਹੀਂ ਬਣਨਾ।
ਮਿੱਠੀਆਂ ਮਿਰਚਾਂ, ਕੁਲਫੀ ਗਰਮ ਗਰਮ, ਮੈਂ ਵੀ ਮੁੱਖ ਮੰਤਰੀ।
ਅਤੇ ਅੱਜ ਉਹ ਬਣੇ ਹੋਏ ਨੇ, ਗੱਲਾਂ ਇਹ ਲਿੰਕ ਰੱਖਦੇ ਨੇ, ਬਹੁਤ ਚੰਗੀਆਂ ਲੱਗਦੀਆਂ ਗੱਲਾਂ।
ਹੂੰ। ਨਹੀਂ ਚਲੋ, ਜਦੋਂ ਅੱਜ ਕਿਉਂਕਿ ਉਸ ਟਾਈਮ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਹੈ ਅਤੇ ਸਾਡੇ ਉਹਨਾਂ ਦੇ ਜਿਹੜੇ ਵਿਅੰਗ ਜਿਹੜੇ ਅੱਜ ਵੀ ਮੁੱਖ ਮੰਤਰੀ ਹੋਣ ਦੇ ਕਰਕੇ ਲੋਕ ਉੱਪਰ ਉੱਪਰ ਕਰਕੇ ਉਹਨੂੰ ਵਾਇਰਲ ਕਰਦੇ ਆ ਵੀ ਭਾਈ ਸਾਹਿਬ, ਜੇ ਕਿਸੇ ਵੇਲੇ ਤੂੰ ਮੁੱਖ ਮੰਤਰੀ ਦੇ ਆ ਉਡਾਉਂਦਾ ਸੀਗਾ ਤਾਂ ਸਮਝ ਲਓ ਵੀ ਹੁਣ ਵੀ ਅੱਜ ਤੂੰ ਖੁਦ ਮੁੱਖ ਮੰਤਰੀ ਬਣ ਚੁੱਕਿਆ।
ਟੀ ਵੀ 'ਤੇ ਵੀ ਆਉਂਦੀਆਂ ਜਦੋਂ ਅੱਜ ਕੱਲ੍ਹ। ਹਾਂਜੀ ਹਾਂਜੀ। ਹਾਂ, ਨਹੀਂ, ਅੱਛੀ ਬਾਤ ਹੈ। ਬੰਦੇ ਦੇ ਖਾਹਿਸ਼ਾਂ ਨੇ ਸਾਰੀ ਜ਼ਿੰਦਗੀ ਦੀਆਂ, ਪਹਿਲਾਂ ਕੁਛ ਆ, ਅੱਗੇ ਤੋਂ ਉੱਪਰੋਂ ਕੀ ਪਤਾ ਕੱਲ੍ਹ ਨੂੰ ਕੀ ਕਿਸਮਤ ਆ ਕਿਸੇ ਦੀ।
ਹੂੰ। ਚਲੋ ਪਿਆਰੇ ਦਰਸ਼ਕੋ, ਅਸੀਂ ਇਹ ਜ਼ਰੂਰ ਕਹਿੰਦੇ ਹਾਂ ਵੀ ਅੱਜ ਕੱਲ੍ਹ ਤੁਸੀਂ ਜਿਸ ਵੀ ਕੰਮ ਦੇ ਵਿੱਚ ਲੱਗਦੇ ਆ ਜਾਂ ਤੁਹਾਨੂੰ ਕੋਈ ਸ਼ੌਂਕ ਹੁੰਦੇ ਆ, ਉਹ ਸ਼ੌਂਕ ਦੇ ਵਿੱਚ ਲੱਗੇ ਰਹੋ, ਲੱਗੇ ਰਹੋ। ਹੋ ਸਕਦਾ ਤੁਹਾਡੀ ਜਿਹੜੀ ਮੰਜ਼ਿਲ ਹੈ, ਜੇ ਤੁਸੀਂ ਚਾਹੁੰਦੇ ਹੋ, ਪਰ ਲੇਕਿਨ ਜੇ ਮੰਜ਼ਿਲ ਆਪਾਂ ਸੋਚ ਲਈਏ ਨਾ ਤਾਂ ਮੰਜ਼ਿਲ ਪਾ ਹੀ ਜਾ ਸਕਦੀ ਹੈ।
ਹੂੰ, ਠੀਕ ਹੈ ਜੀ।
ਹੁਣ ਜੇ ਜਹਾਜ਼ ਜਿਹੜੇ ਅੱਜ ਕੱਲ੍ਹ ਰੇਲ ਗੱਡੀਆਂ ਚਲਾ ਰਹੀਆਂ ਕੁੜੀਆਂ ਚਲਾ ਰਹੀਆਂ, ਜਹਾਜ਼ ਚਲਾ ਰਹੀਆਂ ਕੁੜੀਆਂ ਚਲਾ ਰਹੀਆਂ, ਪਰ ਲੇਕਿਨ ਪਾਇਲਟ ਬਣਨ ਦਾ ਸੁਪਨਾ ਜੇ ਉਹਨਾਂ ਨੇ ਲਿਆ ਤਾਂ ਹੀ ਉਹ ਜਾ ਕੇ ਉੱਥੇ ਪਹੁੰਚੇ ਆ। ਅਤੇ ਨਵੇਂ ਨੌਜਵਾਨਾਂ ਨੂੰ ਅਸੀਂ ਇਹੀ ਸੇਧ ਦਿੰਦੇ ਹਾਂ, ਭਾਈ ਸੁਪਨੇ ਦੇਖੋ।
ਠੀਕ ਹੈ ਜੀ, ਠੀਕ ਹੈ, ਹਾਂਜੀ। ਹਾਂ, ਠੀਕ ਹੈ।
ਹੂੰ।
ਅਤੇ ਹਾਂ, ਹੁਣ ਜਿੱਦਾਂ ਆਪਾਂ ਮੈਨੂੰ ਗੀਤ ਲਿਖਣ ਦਾ ਸ਼ੌਂਕ ਸੀਗਾ, ਉਹਨਾਂ ਦੇ ਵਿੱਚ ਮੈਂ ਇੱਕ ਚਾਹ ਦੀ ਘੁੱਟ
ਅੱਛਾ।
ਐਨ ਪੀ ਰਿਕਾਰਡ ਦੇ ਵਿੱਚ ਮੇਰਾ ਰਿਕਾਰਡ ਹੋਇਆ, ਚਾਹ ਦੀ ਘੁੱਟ, YouTube 'ਤੇ ਚੱਲ ਰਿਹਾ ਜਿਹੜਾ।
ਅੱਛਾ, ਕਿਆ ਬੋਲ ਕਿਆ ਉਹਦੇ ਉਹਦੇ ਚਾਹ ਦੇ ਘੁੱਟ ਦੇ ਕਿਆ ਬੋਲ ਹੈ?
ਅਤੇ ਫਿਰ ਰੰਜਸਾਂ ਆ ਗਈਆਂ ਜੀ। ਉਹ ਤਾਂ ਹੁਣ ਉਹੀ ਦੱਸਦਾ, ਮੇਰੀ ਤਾਂ ਇੰਨੀ ਆਵਾਜ਼ ਵਧੀਆ ਨਹੀਂ ਹੈ, ਮੈਂ ਕੀ ਕਹਾਂ ਜੇ ਨਹੀਂ ਨਹੀਂ ਭੁੱਲ ਜਾਣਾ ਮੈਂ।
ਨਹੀਂ ਨਹੀਂ, ਵੈਸੇ ਤੁਸੀਂ ਲਿਖਿਆ ਹੋਣਾ ਨਾ। ਅਤੇ
ਅਤੇ ਫਿਰ ਰੰਜਸਾਂ ਆ ਗਈਆਂ ਜੀ, ਫਿਰ ਰੰਜਸਾਂ ਗੀਤ ਆ ਮੇਰਾ ਮਤਲਬ, ਠੀਕ ਹੈ।
ਹਾਂ। ਅੱਛਾ।
ਅਤੇ ਹੋਰ ਅੱਗੇ ਹੋਰ ਵੀ ਹੈਗੇ ਨੇ, ਵੱਖਰੀ ਵਿਸਾਖੀ, ਅਤੇ ਮਾਂ ਦੇ ਦੁੱਧ ਨੂੰ ਪਿਓ ਦੀ ਪੱਗ ਨੂੰ ਲੋਕੋ ਦਾਗ ਨਹੀਂ ਲਾਈਦਾ।
ਹੂੰ।
ਇਹ ਪਹਿਲਾਂ ਮੇਰਾ ਪਹਿ ਪਹਿਲਾ ਗੀਤ ਇਹ ਹਰਦੇਵ ਨੇ ਗਾਇਆ। ਅਤੇ ਇਹਦੇ ਕਰਕੇ ਵੀ ਨਹੀਂ ਨਹੀਂ, ਹਰਦੇਵ ਯੂਨੀਵਰਸਿਟੀ ਦੇ ਵਿੱਚ ਸਾਡਾ ਹੀ ਮੁਲਾਜ਼ਮ ਆ, ਉਹਨੇ ਗਾਇਆ ਸੀਗਾ।
ਇਹ ਹਰਦੇਵ ਬਾਈ ਨੰਗਲ ਨੇ? ਅੱਛਾ ਅੱਛਾ, ਓਕੇ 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 ਓਕੇ।
ਹਾਂ, ਉਹਦਾ ਨਾਮ ਹਰਦੇਵ ਮਾੜੀ ਰੱਖਿਆ ਉਹਨੇ।
ਜੀ ਜੀ ਜੀ।
ਹਾਂ।
ਅਤੇ ਸਹੀ ਗੱਲ ਹੈ ਜੀ, ਤੁਸੀਂ ਇੰਨਾ ਵੱਡਾ ਸ਼ੌਂਕ ਪਾਲਿਆ। ਰਾਈਟਰ ਇੱਕ ਇਸ ਤਰ੍ਹਾਂ ਦੇ ਲੋਕ ਹੁੰਦੇ ਆ ਜਿਹੜੇ ਕਿ ਇੱਕ ਪੱਤਰਕਾਰਾਂ ਦੇ ਬਰਾਬਰ, ਜਿਹਨਾਂ ਦੀ ਕਲਮ ਦੀ ਜਿਹੜੀ ਉਹ ਹੁੰਦੀ ਹੈ, ਕਿਉਂਕਿ ਤੁਸੀਂ ਵੀ ਲਿਖ ਜਦੋਂ ਕੋਈ ਆਪਾਂ ਚੀਜ਼ ਲਿਖਦੇ ਹਾਂ ਤਾਂ ਲੋਕਾਂ ਦੇ ਵਿੱਚ ਜਾਂਦੀ ਹੈ ਤਾਂ ਉਹਦਾ ਵੀ ਅਸਰ ਹੁੰਦਾ ਹੈ। ਸਰਕਾਰਾਂ ਦੇ ਨਾਂ 'ਤੇ ਗੀਤ ਬਣ ਜਾਂਦੇ ਹੈ, ਲੀਡਰਾਂ ਦੇ ਨਾਂ 'ਤੇ ਗੀਤ ਬਣ ਜਾਂਦੇ ਹੈ, ਅਤੇ ਆਪਣੇ ਘਰ ਦੇ ਵਿੱਚ ਹੋਏ ਜਿਹੜੇ ਪ੍ਰੋਗਰਾਮ ਹੁੰਦੇ ਆ, ਅੱਜ ਸਿੱਠਣੀਆਂ ਹੁੰਦੀਆਂ, ਜਿਵੇਂ ਇੱਕ ਦੂਜੇ ਨੂੰ ਆਪਾਂ ਮਿਹਣੇ ਮਾਰਦੇ ਹਾਂ, ਇਹ ਗੀਤ ਹੁੰਦੇ ਆ।
ਹੂੰ। ਹਾਂਜੀ।
ਅਤੇ ਇਸ ਕਰਕੇ ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਮੇਨ ਸੀ ਦਾ ਜਿਹੜਾ ਮੁੱਖ ਮੋਟਿਵ ਜਿਹੜਾ ਹੈਗਾ ਵੀ ਅਸੀਂ ਸਮਝਾਉਂਦੇ ਵੀ ਉਹ ਪੁਰਾਣੇ ਸਮੇਂ ਦੇ ਵਿੱਚ ਜੋ ਚੀਜ਼ਾਂ ਹੁੰਦੀਆਂ ਸੀ ਬੜੀ ਵਧੀਆ ਹੁੰਦੀਆਂ ਸੀ। ਅੱਜ ਜਿਹੜੇ ਸਾਜ਼ ਬਾਜ਼ ਔਰ ਮਹਿੰਗਾਈ ਵੱਧਦੀ ਕਿਉਂ ਜਾ ਰਹੀ ਹੈ? ਕਿਉਂਕਿ ਇਹਨਾਂ ਚੀਜ਼ਾਂ ਕਰਕੇ ਮ- ਮ- ਮਹਿੰਗੀ ਹੁੰਦੀ ਜਾ ਰਹੀ ਹੈ। ਪਰ ਲੇਕਿਨ ਅੱਜ ਦੇ ਸਮੇਂ ਦੇ ਵਿੱਚ ਆ ਕੀ ਗੱਲ ਆਪਾਂ ਹੋਰ ਕਰਨ ਚਾਹ ਰਹੇ ਸੀਗੇ ਕਿ ਵੀ ਜਿਵੇਂ ਆਪਾਂ ਅੱਜ ਜਦੋਂ ਸਾਡਾ ਬੱਚੇ ਨੂੰ ਪੜ੍ਹਾਉਂਦੇ ਲਿਖਾਉਂਦੇ ਹਾਂ, ਬੜਾ ਕਰਦੇ, ਵਿਆਹ ਕਰ ਦਿੰਦੇ ਹਾਂ, ਅਸੀਂ ਉਸ ਤੋਂ ਆਸ ਕਰਦੇ ਹਾਂ ਵੀ ਵੀ ਅਸੀਂ ਹੁਣ ਇਹ ਇਹਤੇ ਆਮਦਨ ਲਵਾਂਗੇ, ਪੈਸਾ ਲਵਾਂਗੇ, ਪਰ ਲੇਕਿਨ ਉਹ ਦਸ ਕੁ ਹਜ਼ਾਰ ਤਨਖਾਹ 'ਤੇ ਲੱਗਦਾ ਹੁੰਦਾ ਏ।
ਹਾਂਜੀ।
ਪਰ ਲੇਕਿਨ ਤੁਹਾਡੇ ਵਰਗੇ ਤੁਸੀਂ, ਮੈਂ ਕਹਿੰਦਾ ਤੁਸੀਂ ਤਾਂ ਪੰਜਾਹ ਸੱਠ ਸੱਤਰ ਹਜ਼ਾਰ ਤੱਕ ਤਾਂ ਪੁੱਜੇ ਹੋਣੇ ਆ।
ਹਾਂ, ਨਹੀਂ ਪਹੁੰਚੇ ਹੈ। ਹਾਂ, ਪਰ ਅੱਜ ਦੇ ਬੱਚੇ ਨੇ ਜਿਹੜੇ ਕਿ ਨਾ ਅੱਜ ਸਰ, ਉਹਨਾਂ ਕੋਲ ਨੌਕਰੀਆਂ ਨਹੀਂ, ਨੌਕਰੀਆਂ ਹੋਣੀ ਚਾਹੀਦੀਆਂ ਨੇ। ਠੀਕ ਆ, ਪਰ ਜੇ ਅੱਜ ਦੇ ਬੱਚਿਆਂ ਦੇ ਕੋਲ ਨੌਕਰੀ ਨਹੀਂ ਹੋਣਗੇ, ਕੱਲ੍ਹ ਨੂੰ ਉਹ ਬਾਪ ਬਣਨਗੇ, ਉਹ ਆਪਣੇ ਬੱਚਿਆਂ ਨੂੰ ਕਿੱਦਾਂ ਪਾਲਣਗੇ, ਬੀਵੀ ਨੂੰ ਕਿੱਦਾਂ ਪਾਲਣਗੇ, ਕੱਲ੍ਹ ਨੂੰ ਉਹ ਬੱਚਿਆਂ ਦੀ ਕਿੱਦਾਂ ਫੀਸਾਂ ਦੇਣਗੇ, ਉਹ ਕਿੱਦਾਂ ਕਰਨਗੇ?
ਨੌਕਰੀਆਂ ਨਹੀਂ ਹੈਗੀਆਂ। ਹੂੰ। ਸਕੂਲਾਂ ਦੀ ਜਿਹੜੀ ਮਹਿੰਗਾਈ ਜਿਹੜੀ
ਠੀਕ ਆ, ਵੀ ਕੁਛ ਨੌਕਰੀਆਂ ਜ਼ਰੂਰ ਹੋਣੀਆਂ, ਇਹ ਨਹੀਂ ਵੀ ਮੁਫਤ ਦੀ ਚੀਜ਼ਾਂ ਨਹੀਂ ਲੈਣੀ ਚਾਹੀਦਾ। ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਦੋ ਰੁਪਏ ਕਿਲੋ ਆਟਾ ਦਿੰਦੇ ਨੇ, ਇਹ ਨਹੀਂ ਹੋਣਾ ਚਾਹੀਦਾ, ਮੰਗਤੇ ਨਹੀਂ ਬਣਾਉਣਾ ਚਾਹੀਦਾ ਹੈ।
ਹਾਂ, ਸਹੀ ਗੱਲ ਹੈ। ਹਾਂਜੀ, ਸਰਕਾਰ ਨੂੰ
ਕੁਛ ਨਾ ਕੁਛ ਜਿੱਦਾਂ ਬਿਜਲੀ ਦੇ ਬਿੱਲ ਨੇ, ਬਿਜਲੀ ਦੇ ਬਿੱਲ ਮਾਫ ਕੀਤੇ ਨੇ ਭਗਵੰਤ ਮਾਨ ਸਾਹਿਬ ਨੇ, ਠੀਕ ਹੈ, ਪਰ ਮੈਂ ਕਹਿੰਦਾ ਵੀ ਕੁਛ ਨਾ ਕੁਛ ਇਹਨਾਂ ਦਾ ਮੁੱਲ ਰੱਖਣਾ ਚਾਹੀਦਾ, ਉਹਦੀ ਬੇਕਦਰੀ ਨਾ ਹੋਵੇ, ਵੀ ਕਦਰ ਪਾਵੇ ਲੋਕੀ ਵੀ ਹਾਂ ਵੀ ਠੀਕ ਆ ਯਾਰ, ਵੀ ਇੰਨਾ ਦੇ ਦਿੱਤਾ ਸਾਨੂੰ ਅਤੇ ਬਾਕੀ ਗੌਰਮੈਂਟ ਨੂੰ ਵੀ ਚਲਾਉਣਾ।
ਮਾਫ਼ ਨਹੀਂ ਕਰਨੇ ਚਾਹੀਦੇ, ਪੱਕੇ ਹੋਣੇ ਚਾਹੀਦੇ, ਮੇਰਾ ਰੇਟ ਘੱਟ ਹੋ ਗਿਆ। ਬਿਲਕੁਲ ਬਿਲਕੁਲ। ਅਤੇ ਤੁਸੀਂ ਬਹੁਤ ਹੀ ਵਧੀਆ ਜਿਹੜੀ ਸਰੋਤਿਆਂ ਨੂੰ ਜਿਹੜੀ ਜਾਣਕਾਰੀ ਦਿੱਤੀ ਹੈ, ਸ਼ਾਇਦ ਇੱਦਾਂ ਦੀ ਜਾਣਕਾਰੀ ਸਾਨੂੰ ਬਹੁਤ ਘੱਟ ਮਿਲਦੀ ਹੈ। ਅੱਜ ਕੱਲ੍ਹ ਦੇ ਪੋਡਕਾਸਟ ਇੰਟਰਵਿਊ ਜਿਹੜੇ ਹੁੰਦੇ ਨੇ, ਉਹ ਵੱਡੇ ਲੈਵਲ 'ਤੇ ਹੁੰਦੇ ਨੇ, ਉਹਨਾਂ ਦੀ ਜਿਹੜੀ ਰੂਪਰੇਖਾ ਅਲੱਗ ਹੁੰਦੀ ਹੈ। ਪਰ ਲੇਕਿਨ ਜਿਹੜਾ ਵਿਰਸਾ ਅੱਜ ਅਸੀਂ ਇਸ ਬਜ਼ੁਰਗ ਨੂੰ ਕਿਵੇਂ ਸਾਂਭਾਂਗੇ? ਬਜ਼ੁਰਗ ਬਿਲਕੁਲ ਦੇਖਣ ਤੱਕ ਨਹੀਂ ਮਿਲ ਰਹੇ, ਔਰ ਬਜ਼ੁਰਗ ਜੇ ਹੈ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ ਜਾ ਰਹੀ ਹੈ।
ਜੀ ਜੀ ਹਾਂ ਬੱਚੇ।
ਪਰ ਪੁਰਾਣੇ ਸਮੇਂ ਦੇ ਵਿੱਚ ਜੇ ਕੋਈ ਆਦਮੀ ਆਪਣਾ ਅਕਲਕਾਨ ਹੋ ਜਾਂਦਾ ਸੀਗਾ ਵੀ ਹੁਣ ਕਿਆ ਕਰਾਂ, ਇਹ ਕੰਮ ਕਿੱਦਾਂ ਕਰਾਂ, ਕਿਹਤੇ ਸਲਾਹ ਲਵਾਂ, ਅਤੇ ਪਹਿਲਾਂ ਕਿਸੇ ਬਜ਼ੁਰਗ ਕੋਲ ਜਾਂਦਾ ਸੀਗਾ, ਉਹ ਤੋਂ ਸਲਾਹ ਲੈ ਲੈਂਦਾ ਸੀ।
ਹਾਂਜੀ। ਹਾਂ ਹਾਂ।
ਪਰ ਲੇਕਿਨ
ਪਿਛਲੇ ਸਮੇਂ ਦੇ ਵਿੱਚ ਬਜ਼ੁਰਗਾਂ 'ਚ ਏਕਤਾ ਹੁੰਦੀ, ਪਰਿਵਾਰ ਸੰਯੁਕਤ ਪਰਿਵਾਰ ਹੁੰਦੇ, ਜਿੱਥੇ ਭੈਣ ਭਾਈ ਸਾਰੇ ਇਕੱਠੇ ਰਹਿੰਦੇ ਤੇ ਚਾਚੇ ਤਾਏ ਇਕੱਠੇ ਰਹਿੰਦੇ ਤੇ। ਪਰ ਅੱਜ ਦੇ ਸਮਾਂ ਇਹੋ ਜਿਹਾ ਆ ਗਿਆ ਵੀ ਇੱਕ ਪਰ ਇੱਕ ਪਰਿਵਾਰ ਦੇ ਵਿੱਚ ਜੇ ਦੋ ਭਾਈ ਨੇ, ਉਹ ਵੀ ਵੱਖ ਵੱਖ ਨੇ।
ਬਿਲਕੁਲ।
ਅਤੇ ਉਹ ਵੱਖ ਵੱਖ ਹੋਣ ਦਾ ਕਾਰਨ ਇਹੀ ਆ ਵੀ ਪੈਸਿਆਂ ਦਾ ਪੂਰਾ ਨਹੀਂ ਪੈਂਦਾ।
ਹੂੰ
ਉਹ ਦੂਜੇ ਦੇ ਆਪਣੇ ਬੱਚੇ ਆ, ਦੂਜਾ ਕਹਿੰਦਾ ਵੀ ਮੇਰੇ ਕੋਲੋਂ ਕੁਛ ਹੋਵੇ ਦੇਵੇ ਮੈਨੂੰ ਪਾਪਾ ਜਾਂ ਮੈਨੂੰ ਦੇਵੇ, ਪਰ ਪਿਓ ਦੇ ਕੋਲ ਵੀ ਵਿਚਾਰੇ ਕੋਲ ਕੁਛ ਨਾ ਹੋਣ ਦੇ ਕਾਰਨ ਫਿਰ ਪ੍ਰੋਬਲਮ ਆਉਂਦੀ ਹੈ ਸਰ।
ਹੂੰ
ਇਹ ਠੀਕ ਹੈ ਜੀ।
ਬਿਲਕੁਲ। ਚਲੋ ਆਪਾਂ ਚਾਹਾਂਗੇ ਵੀ ਆਪਾਂ ਵੀ ਸਮਾਂ ਵੀ ਇਜਾਜ਼ਤ ਨਹੀਂ ਦਿੰਦਾ ਹੈਗਾ, ਅਤੇ ਤੁਸੀਂ ਬਹੁਤ ਵਧੀਆ ਜਾਣਕਾਰੀ ਜਿਹੜੀ ਆਪਣੇ ਜੀਵਨ ਦੀ ਸ਼ੇਅਰ ਕਰੀ ਹੈ ਵੀ ਕਿਹੜੇ ਕਿਹੜੇ ਤੁਸੀਂ ਗੀਤ ਲਿਖੇ ਹੈ, ਕਿਵੇਂ ਦੇ ਵਿਆਹ ਸ਼ਾਦੀ ਹੁੰਦੀ ਸੀਗੀ, ਅਤੇ ਕੋਈ ਜਾਣ ਲੱਗਿਆ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਨਹੀਂ, ਠੀਕ ਹੈ ਜੀ, ਜਾਂ ਮੈਂ ਤਾਂ ਇਹੀ ਕਹਿ ਸਕਦਾ ਸਰ ਤੋਂ ਵੀ ਹਾਂ ਚੰਗਾ ਲਿਖਣਾ ਚਾਹੀਦਾ, ਠੀਕ ਹੈ। ਨਹੀਂ ਜੋ ਪਿੱਛੋਂ ਜਾ ਕੇ ਮਾਂ ਬਾਪ ਵੀ ਬਣ- ਬਣੋ ਕੱਲ੍ਹ ਨੂੰ, ਤਾਂ ਉਹ ਤੋਂ ਬਾਅਦ ਤੁਸੀਂ ਵੀ ਕਿਸੇ ਬੱਚੇ ਨੂੰ ਕਹਿ ਸਕੋ ਵੀ ਹਾਂ, ਮੈਂ ਆਹ ਕੁਛ ਲਿਖਿਆ, ਵਧੀਆ ਲਿਖਿਆ ਸੀ, ਠੀਕ ਹੈ ਨਾ।
ਬਿਲਕੁਲ ਬਿਲਕੁਲ।
ਅਤੇ ਹਾਂ, ਘਟੀਆ ਚੀਜ਼ ਨੂੰ ਤੋਂ ਕੁਛ ਟਾਈਮ ਲਈ ਚੱਲਦੀਆਂ ਨੇ ਜਿਹੜੀਆਂ ਚੱਲਦੀਆਂ ਨੇ ਗੱਲਾਂ, ਵੀ ਚੰਗੀ ਚੀਜ਼ ਹਮੇਸ਼ਾ ਰਹੀ ਰਹਿੰਦੀ ਹੈ।
ਜਿਹੜੇ ਨਿਆਣੇ ਆ ਉਹਨਾਂ ਨੇ ਵੀ ਸਿਆਣੇ ਹੋਣਾ, ਫਿਰ ਉਹ ਜਿਹੜੇ ਜਿਹੜਾ ਅੱਜ ਉਹਨਾਂ ਨੂੰ ਬੀਜਿਆ, ਕਹਿੰਦੇ ਬੀਜਿਆ ਜੋ ਵੱਢਣਾ ਪੈਣਾ ਹੈ।
ਹਾਂਜੀ ਹਾਂ, ਕੱਲ੍ਹ ਨੂੰ ਸਿਆਣੇ ਹੋਣਾ ਸਰ।
ਅਤੇ ਇਹ ਇਹ ਸੀਗੀ ਸਾਡੀ ਜਿਹੜੀ ਅੱਜ ਦੀ ਗੱਲਬਾਤ।
ਹਾਂਜੀ ਹਾਂਜੀ ਹਾਂ ਹਾਂ।
ਅਤੇ ਪਿਆਰੇ ਦਰਸ਼ਕੋ, ਇਸ ਗੱਲਬਾਤ ਰਾਹੀਂ ਅਸੀਂ ਤੁਹਾਨੂੰ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਅਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬਿਲਕੁਲ ਤੁਸੀਂ ਵਧੀਆ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਰਹੋ ਅਤੇ ਵਧੀਆ ਜਿਹੜਾ ਸੇਧ ਮਿਲਣੀ ਚਾਹੀਦੀ ਹੈ। ਅਤੇ ਫਿਰ ਦੁਬਾਰਾ ਕਿਸੇ ਹੋਰ ਸ਼ਖਸੀਅਤ ਦੇ ਨਾਲ ਆਪਾਂ ਤੁਹਾਨੂੰ ਮਿਲਦੇ ਹਾਂ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡੇ ਟੀਮ ਦਾ ਸਰ, ਬਹੁਤ ਬਹੁਤ ਧੰਨਵਾਦ।
Thank you ਜੀ, thank you, ਬਹੁਤ ਧੰਨਵਾਦ ਜੀ।